ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਪਵਿੱਤਰ ਸਥਾਨ ਪਿੰਡ ਬੁਲਾਰਾ ਵਿਖੇ ਸ਼੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਇਹਨਾਂ ਦੇ ਉਪਰਾਲੇ ਸਦਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨੁਮਾਈ ਹੇਠ ਬਾਬਾ ਵਿਸ਼ਵਕਰਮਾ ਜੀ ਦਾ ਮਹਾਨ ਦਿਹਾੜਾ ਮਨਾਇਆ ਗਿਆ। ਇਹਦੇ ਵਿੱਚ ਸੰਗਤਾਂ ਨੂੰ ਨਾਮ ਬਾਣੀ ਨਾਲ ਜਿੱਥੇ ਜੋੜਿਆ, ਉੱਥੇ ਕਿਰਤ ਕਰੋ ਨਾਲ ਜੋੜਿਆ। ਗੁਰੂ ਨਾਨਕ ਸਾਹਿਬ ਜੀ ਨੇ ਆਪਾਂ ਨੂੰ ਜੋੜਿਆ ਹੈ, ਕਿਰਤ ਕਰੋ। ਬਾਬਾ ਵਿਸ਼ਵਕਰਮਾ ਜੀ ਦਾ ਇਹੀ ਆਪਾਂ ਨੂੰ ਫੈਸਲਾ ਵੱਡਾ ਸਭ ਨਾਲੋਂ ਵੀ ਕਿਰਤ ਕਰੋ, ਕਿਰਤ ਕਰਕੇ ਫੇਰ ਨਾਮ ਜਪਣਾ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਨੇ ਭਾਈ ਪਹਿਲੀ ਉਦਾਸੀ ਕੀਤੀ ਹੈ ਨਾ, ਇੱਕ ਕਿਰਤੀ ਦੇ ਘਰੋਂ ਸ਼ੁਰੂ ਕੀਤੀ ਹੈ। ਏਮਨਾਬਾਦ ਤੋਂ ਭਾਈ ਲਾਲੋ ਦੇ ਘਰ ਗਏ, ਉਹ ਕਿਰਤੀ ਸੀ। ਉਹਦੇ ਘਰ ਜਾ ਕੇ ਮਹਾਰਾਜ ਨੇ ਪਹਿਲੀ ਉਦਾਸੀ ਸ਼ੁਰੂ ਕੀਤੀ। ਉੱਥੇ ਇਹੀ ਦੱਸਿਆ ਵੀ ਕਿਰਤ ਕਰੋ ਤੇ ਨਾਮ ਜਪੋ, ਕਿਰਤ ਕਰਕੇ ਨਾਮ ਜਪੋ ਤੇ ਵੰਡ ਛਕੋ। ਇਹ ਗੁਰੂ ਘਰ ਦੇ ਤਿੰਨ ਉਪਦੇਸ਼ ਨੇ। ਅੱਜ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੇ ਪ੍ਰਗਟ ਦਿਵਸ ਤੇ ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ, ਇਹਨਾਂ ਦੇ ਮਹਾਨ ਉਪਰਾਲੇ ਸਦਕਾ ਇਹਦੇ ਉੱਤੇ ਵਿਚਾਰਾਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਆਜੋ ਕੀ
ਹਾਂਜੀ।
ਬਾਬਾ ਥੋੜਾ ਅੱਗੇ ਆਜੋ, ਤੁਸੀਂ ਨਾਲ ਆਜੋ ਜੀ। ਹਾਂਜੀ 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 ਬਾਬਾ ਜੀ, ਕੀ ਅੱਜ ਜਿਹੜਾ ਦ- ਅਹ ਮਨਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਤਕਰੀਬਨ ਲਗਾਤਾਰ ਹੀ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਦਾ ਔਰ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਉਂਦੇ ਹਾਂ। ਐਤਕੀਂ ਚੌਵੀਵਾਂ ਭੰਡਾਰਾ ਸੀ, ਜੋ ਆਪਾਂ ਸੰਗਤ ਦੇ ਸਹਿਯੋਗ ਨਾਲ ਔਰ ਸਾਡੇ ਸਾਥੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ।
ਕਿਹੜੀ ਜਗ੍ਹਾ ਤੇ?
ਇਹ ਪਿੰਡ ਬੁਲਾਰਾ ਜੀ। ਹਾਂ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਸੰਗਤ ਪਹੁੰਚ ਰਹੀ ਹੈ ਇੱਥੇ ਲਗਾਤਾਰ?
ਇੱਥੇ ਸੰਗਤ ਸਹਿਯੋਗ ਔਰ ਸੰਗਤਾਂ ਦੇ ਜੋ ਬਾਬਾ ਜੀ ਦੀ ਕਿਰਪਾ ਨਾਲ ਹੀ ਇੱਕ ਪੁਰਾਤਨ ਸਥਾਨ ਆ, ਜੋ ਸਾਡਾ ਤਾਂ ਇੱਕ ਵਿਸ਼ਵਕਰਮਾ ਫਰਨੀਚਰ ਪੈਲਸ ਦੇ ਨਾਂ ਤੋਂ ਨਾਮ ਤੇ ਜਾਣਿਆ ਜਾਂਦਾ ਸੀ। ਉੱਥੋਂ ਇਹ ਪ੍ਰਗਟ ਹੋਈ ਜਗ੍ਹਾ ਔਰ ਅਸੀਂ ਲਗਾਤਾਰ ਇੱਥੇ ਲੰਗਰ ਤੇ ਪ੍ਰਥਾ ਚੱਲਦੀ ਆ ਔਰ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਵਿਸ਼ਵਕਰਮਾ ਜੀ ਮਹਾਰਾਜ ਦੇ ਕਿਰਪਾ ਨਾਲ ਹੀ ਸਹਿਜ ਪਾਠ ਚੱਲਦੇ ਨੇ ਔਰ ਅਖੰਡ ਪਾਠਾਂ ਦੀ ਲੜੀ ਚੱਲਦੀ ਆ ਔਰ ਤਕਰੀਬਨ ਗੁਰੂ ਕਾ ਲੰਗਰ ਅਟੁੱਟ ਵਰਤਿਆ ਜਾਂਦਾ। ਇਹ ਸੰਗਤਾਂ ਨੂੰ ਇਹੀ ਕਹਿੰਦੇ ਵੀ ਕਿਰਤ ਕਰੋ, ਨਾਮ ਜਪੋ ਔਰ ਵੰਡ ਕੇ ਛਕੋ।
ਤੇ ਇਹ ਕਿ ਸੰਗਤ ਜਿਹੜੀ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਸੰਗਤ ਇੱਥੋਂ ਦੇਸ਼ ਔਰ ਵਿਦੇਸ਼ਾਂ 'ਚੋਂ ਵੀ ਆਉਂਦੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਦੇ ਦਿਨ ਦੀ ਕੀ ਅਪੀਲ ਹੈ ਲੋਕਾਂ ਨੂੰ ਔਰ ਸੰਗਤ ਨੂੰ ਕੀ ਅਪੀਲ ਹੈ ਜੀ?
ਅਸੀਂ ਤਾਂ ਸੰਗਤਾਂ ਨੂੰ ਇਹੀ ਕਹਿੰਦੇ ਆ ਕਿ ਵੀ ਉਸ ਪ੍ਰਮਾਤਮਾ ਨਾਲ ਜੁੜੋ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ।
ਧੰਨਵਾਦ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜੀਵ ਕੁਮਾਰ ਹੈ ਜੀ।
ਹਾਂਜੀ, ਕਿੱਥੋਂ ਆਏ ਜੀ?
ਮੈਂ ਦਿੱਲੀ ਤੋਂ ਆਇਆ ਸੀਗਾ। ਤਕਰੀਬਨ ਦਸ ਸਾਲ ਹੋ ਗਏ ਇੱਥੇ ਆਉਂਦੇ ਨੂੰ। ਜਦ ਮੈਂ ਇੱਥੇ ਆਇਆ ਸੀ ਪਹਿਲੀ ਵਾਰ ਤਾਂ ਮੈਂ ਬਹੁਤ ਰੋਂਦਾ ਹੋਇਆ ਆਇਆ ਸੀ, ਹਰ ਜਗ੍ਹਾ ਪਰੇਸ਼ਾਨ ਸੀਗਾ। ਜਦ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਮੱਥਾ ਟੇਕਿਆ ਆ ਕੇ, ਬਾਬਾ ਜੀ ਦੇ ਅ, ਸਥਾਨ 'ਤੇ ਆ ਕੇ ਮੱਥਾ ਟੇਕਿਆ।
ਕਿਹੜੀ ਗੱਲ ਤੋਂ ਪਰੇਸ਼ਾਨ ਸੀ?
ਮੈਂ ਇੱਕ ਬੱਚਾ ਨਹੀਂ ਹੋ ਰਿਹਾ ਸੀ ਜੀ। ਬੜੇ ਦਿਨ ਹਰ ਜਗ੍ਹਾ ਮੱਥਾ ਟੇਕਿਆ, ਪੈਸੇ ਨੂੰ ਲੈ ਕੇ ਪਰੇਸ਼ਾਨ ਸੀ, ਹਰ ਚੀਜ਼ ਤੋਂ ਪਰੇਸ਼ਾਨ ਸੀ, ਯਾਨੀ ਕਿ ਮੈਂ ਤਕਰੀਬਨ ਦੋ ਹਜ਼ਾਰ ਬਾਰਾਂ ਤੇਰਾਂ ਚ ਆਇਆ ਸੀਗਾ ਜੀ।
ਇਹ ਕਿੰਨੇ ਸਾਲ ਤੋਂ ਬੱਚੇ ਨੂੰ ਦੱਸ
ਮੇਰੇ ਅੱਠ ਸਾਲ ਤੋਂ ਬੱਚਾ ਨਹੀਂ ਹੋ ਰਿਹਾ ਸੀ ਜੀ।
ਤੁਸੀਂ ਡੇਰੇ ਨਾਲ ਕਿੱਦਾਂ, ਬਲਕਿ ਬਾਬਾ ਜੀ ਕੋਲ ਕਿੱਦਾਂ
ਮੈਂ- ਮੈਨੂੰ ਮੇਰਾ ਦੋਸਤ ਸੀਗਾ ਇੱਕ, ਉਹ ਲੈ ਕੇ ਆਇਆ ਇੱਥੇ। ਉਹਨੇ ਕਿਹਾ, "ਰਜੀਵ, ਤੂੰ ਪਰੇਸ਼ਾਨ ਕਿਉਂ ਹੁੰਦਾ? ਚੱਲ ਤੈਨੂੰ ਬਾਬਾ ਜੀ ਕੋਲ ਲੈ ਕੇ ਜਾਂਦਾ, ਤੇਰੀ ਹਰ ਤਮੰਨਾ ਪੂਰੀ ਹੋਊਗੀ।" ਜਦ ਮੈਂ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਆਇਆ, ਉਹਨਾਂ ਦਾ ਆਸ਼ੀਰਵਾਦ ਲਿੱਤਾ, ਉਸ ਤੋਂ ਪਹਿਲੀ ਵਾਰ ਆਇਆ ਉਦੋਂ ਮੈਂ ਰੋ ਪਿਆ ਸੀਗਾ। ਮੇਰੀ ਜੇਬ 'ਚ ਸੌ ਰੁਪਇਆ ਵੀ ਨਹੀਂ ਸੀਗਾ। ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਚੀਜ਼ ਹੈ। ਬਾਬਾ ਜੀ ਬਾਬਾ ਜੀ ਕਿਰਪਾ ਨਾਲ ਘਰ ਵੀ ਬਣੇ, ਬਾਬਾ ਜੀ ਕਿਰਪਾ ਨਾਲ ਹੀ ਆ ਮੇਰਾ ਬੇਟਾ ਹੋਇਆ ਹੈ ਇੱਥੋਂ ਹੀ, ਬੜੀ ਮੰਨਤਾਂ ਦੇ ਨਾਲ ਹੋਇਆ। ਬਾਬਾ ਜੀ ਕਹਿੰਦੇ ਨੇ ਕਿ ਇੱਟ ਵਰਗਾ ਜਵਾਕ ਦਊਂਗਾ। ਇਹ ਇੱਟ ਵਰਗਾ ਜਵਾਕ ਤੁਹਾਡੇ ਨਾਲ ਕੋਲ ਸਾਹਮਣੇ ਹੈ। ਇਹਦਾ ਨਾਮ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਰੱਖਿਆ ਗਿਆ। ਇਹਦਾ ਨਾਮ ਸ਼੍ਰੀ ਅੰਸ਼ ਹੈ ਜੀ।
ਸ਼੍ਰੀ ਓਕੇ ਜੀ।
ਸ਼੍ਰੀ ਅੰਸ਼। ਬਾਬਾ ਜੀ ਦਾ ਨਾਮ।
ਠੀਕ ਹੈ। ਤੁਸੀਂ ਹਰ ਸਾਲ ਆਉਂਦੇ ਜੀ?
ਮੈਂ ਹਰ ਸਾਲ ਆਉਂਦਾ ਜੀ, ਪੂਰੀ ਸੇਵਾ ਕਰਦੇ ਹਾਂ ਜੀ। ਬਸ ਇੱਕ ਭਾਂਡੇ ਮਾਂਜਣ ਨਾਲ, ਚਾਹ ਬਣਾਉਣ ਦੇ ਨਾਲ ਤੇ ਬਾਬਾ ਜੀ ਸੇਵਾ ਕਰਨ ਦੇ ਨਾਲ ਸਾਰੀਆਂ ਖੁਸ਼ੀਆਂ ਮਿਲਦੀਆਂ।
ਪੂਰੇ ਪਰਿਵਾਰ ਨਾਲ ਆਉਂਦੇ ਜੀ?
ਪੂਰੇ ਪਰਿਵਾਰ ਨਾਲ ਆਉਂਦੇ ਆ, ਮੇਰੇ ਮਿਸਿਸ ਵੀ ਆਉਂਦੇ ਆਏ ਵੇ ਆ ਜੀ।
ਠੀਕ ਹੈ, ਧੰਨਵਾਦ।
ਹੋਰ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਬਸ ਬਾਬਾ ਜੀ ਦਾ ਜੈਕਾਰਾ ਪੂਰੀ ਦੁਨੀਆ 'ਚ ਗੂੰਜਣਾ ਚਾਹੀਦਾ। ਜਿੱਦਾਂ ਇਹ ਕਹਿੰਦੇ ਨਾ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਕੀ ਜੈ।